ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਗੁਰਮਤਿ ਸਤ ਕਰ ਸਿੰਬਲ ਸਫਲ ਭਏ, ਗੁਰਮਤਿ ਸਤ ਕਰ ਬਾਂਸ ਮੈਂ ਸੁਗੰਧ ਹੈ। ਗੁਰਮਤਿ ਸਤ ਕਰ ਸਿੰਬਲ ਸਫਲ ਭਏ, ਗੁਰਮਤਿ ਸਤ ਕਰ ਬਾਂਸ ਮੈਂ ਸੁਗੰਧ ਹੈ। ਗੁਰਮਤਿ ਸਤ ਕਰ ਕੰਚਨ ਮਨੂਰ ਭਏ, ਗੁਰਮਤਿ ਸਤ ਕਰ ਪਰਖਤ ਅੰਧ ਹੈ। ਗੁਰਮਤਿ ਸਤ ਕਰ ਕਾਲ ਕੂਟ ਅੰਮ੍ਰਿਤ ਹੋਏ, ਕਾਲ ਮੈਂ ਅਕਾਲ ਭਏ ਅਸਥਿਰ ਕੰਧ ਹੈ। ਗੁਰਮਤਿ ਸਤ ਕਰ ਜੀਵਨ ਮੁਕਤ ਭਏ, ਮਾਇਆ ਮੈਂ ਉਦਾਸ ਬਾਸ ਬੰਧ ਨਿਰਬੰਧ ਹੈ। ਗੁਰਮਤਿ ਸਤ ਕਰ ਜੀਵਨ ਮੁਕਤ ਭਏ, ਮਾਇਆ ਮੈਂ ਉਦਾਸ ਬਾਸ ਬੰਧ ਨਿਰਬੰਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਜੋ ਕਬਿੱਤ ਸਵਈਆਂ ਦੇ ਰਾਹੀਂ ਸਾਨੂੰ ਗੁਰਮਤਿ ਕਮਾਉਣ ਦੀ, ਸਿੱਖੀ ਕਮਾਉਣ ਦੀ ਜਾਚ ਦੱਸਦੇ ਪਏ ਨੇ। ਇਸ 27 ਨੰਬਰ ਕਬਿੱਤ ਦੇ ਵਿੱਚ ਭਾਈ ਸਾਹਿਬ ਜੀ ਨੇ ਗੁਰਮਤਿ ਕਮਾਉਣ ਵਾਲੇ ਨੂੰ ਜੋ ਦੈਵੀ ਗੁਣ ਪ੍ਰਾਪਤ ਹੁੰਦੇ ਨੇ, ਉਹਨਾਂ ਦਾ ਜ਼ਿਕਰ ਕੀਤਾ। ਪਿਛਲੇ ਕੁਝ ਕਬਿੱਤ ਜੋ ਅਸੀਂ ਸਰਵਣ ਕੀਤੇ ਨੇ, ਲਗਭਗ ਚਾਰ ਕਬਿੱਤ ਲਗਾਤਾਰ ਭਾਈ ਸਾਹਿਬ ਜੀ ਨੇ ਗੁਰਮਤਿ ਕਮਾਉਣ ਵਾਲਿਆਂ ਨੂੰ ਦੈਵੀ ਗੁਣ ਜੋ ਪ੍ਰਾਪਤ ਹੋਏ, ਉਹਨਾਂ ਦਾ ਜ਼ਿਕਰ ਕੀਤਾ ਹੈ। ਸੋ ਇਸ ਕਬਿੱਤ ਦੇ ਵਿੱਚ ਵੀ ਭਾਈ ਸਾਹਿਬ ਜੀ ਨੇ ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ, ਸਤਿਗੁਰੂ ਜੀ ਦੇ ਬਚਨਾਂ ਤੇ ਪਹਿਰਾ ਦੇਣ ਵਾਲੇ ਜਿਹੜੇ ਗੁਰਮੁਖ ਨੇ, ਉਹਨਾਂ ਦੇ ਜੀਵਨ ਦਾ ਜ਼ਿਕਰ ਕੀਤਾ ਹੈ ਕਿ ਕੀ ਉਹਨਾਂ ਦੇ ਜੀਵਨ ਵਿੱਚ ਬਦਲਾਵ ਆਉਂਦਾ ਹੈ। ਭਾਈ ਸਾਹਿਬ ਜੀ ਜ਼ਿਕਰ ਕਰਦੇ ਨੇ, ਗੁਰਮਤਿ, ਗੁਰੂ ਦੀ ਮੱਤ, ਸਤ ਕਰ, ਸਤ ਕਰਕੇ ਮੰਨਣ ਵਾਲੇ, ਸਿੰਬਲ ਸਫਲ ਭਏ। ਸਿੰਬਲ ਸ਼ਬਦ ਦਾ ਅਰਥ ਹੈ ਸਿੰਬਲ ਦਾ ਰੁੱਖ।
ਸਿੰਮਲ ਦਾ ਰੁੱਖ ਜੋ ਹੈ, ਉਹਦੇ ਫਲ ਬੇਸਵਾਦੇ ਨੇ, ਉਹਦੇ ਫੁੱਲ ਬੇਸਵਾਦੇ ਨੇ, ਕੋਈ ਰਸ ਨਹੀਂ, ਕੋਈ ਉਹਦੇ ਵਿੱਚ ਐਸੀ ਜਿਹੜੀ ਉਹ ਰਸਦਾਇਕ ਵਸਤੂ ਨਹੀਂ ਹੈ ਜਿਹਦੇ ਕਰਕੇ ਉਹਦੀ ਕੋਈ ਵਡਿਆਈ ਹੋ ਸਕੇ। ਪਰ ਸਿੰਬਲ ਦਾ ਰੁੱਖ ਉੱਚਾ ਲੰਮਾ ਬਹੁਤ ਹੈ, ਫੁੱਲ ਬਹੁਤ ਸੂਹੇ ਲੱਗਦੇ ਨੇ, ਵੇਖਣ ਵਾਲੇ ਦੇ ਮਨ ਨੂੰ ਮੋਹਿਤ ਜ਼ਰੂਰ ਕਰਦੇ ਨੇ। ਪਰ ਸੱਚ ਇਹ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਅਸੀਂ ਆਸਾ ਕੀ ਵਾਰ ਵਿੱਚ ਪੜ੍ਹਦੇ ਹਾਂ ਕਿ ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਹੋਏ ਜੇ ਆਵਹਿ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਫਲ ਫਿੱਕੇ ਨੇ, ਫੁੱਲ ਬਕ ਬਕੇ ਨੇ ਤੇ ਪੱਤੇ ਵੀ ਕੰਮ ਨਹੀਂ ਆਉਂਦੇ। ਸਿੰਬਲ ਦਾ ਰੁੱਖ ਉੱਚਾ ਲੰਮਾ ਹੋਣ ਦੇ ਬਾਵਜੂਦ ਵੀ ਜਿਹੜਾ ਉਹ ਬੇਸਵਾਦੇ ਫਲਾਂ ਵਾਲਾ ਹੋਣ ਕਰਕੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਿਕੰਮਾ ਹੈ। ਇੱਥੇ ਜਿਹੜਾ ਸਿੰਮਲ ਰੁੱਖ ਹੈ, ਇਹਦਾ ਭਾਵ ਹੈ ਕਿ ਪਰਪੰਚੀ ਦਿਖਾਵੇ ਵਾਲਾ ਜੀਵਨ ਜਿਉਣ ਵਾਲੇ ਲੋਕ, ਜਿਹੜੇ ਦਿਖਾਵੇ ਦੇ ਤੌਰ ਤੇ ਆਪਣੇ ਆਪ ਨੂੰ ਬੜਾ ਵਧੀਆ ਜੀਵਨ ਵਾਲੇ ਪੇਸ਼ ਕਰਦੇ ਨੇ, ਉਹਨਾਂ ਦੇ ਕੋਲ ਵਿਖਾਵੇ ਦੇ ਬਹੁਤ ਸਾਧਨ ਨੇ, ਬਸਤਰ ਸੋਹਣੇ ਪਹਿਨਦੇ ਨੇ, ਘਰ ਬਹੁਤ ਵਧੀਆ ਹੈ, ਕੋਠੀਆਂ, ਕਾਰਾਂ, ਸਾਰਾ ਕੁਝ ਹਉਮੈ ਹੰਕਾਰ ਦੇ ਭਰੇ ਹੋਏ ਨੇ। ਉਹ ਐਸੇ ਜੀਵਨ ਵਾਲੇ ਜਿਹੜੇ ਲੋਕ ਨੇ, ਜਦੋਂ ਗੁਰੂ ਦੀ ਮੱਤ ਦੇ ਨਾਲ ਜੁੜਦੇ ਨੇ ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਸਫਲ ਭਏ, ਉਹ ਵੀ ਸਫਲ ਹੋ ਜਾਂਦੇ ਨੇ, ਭਾਵ ਉਹਨਾਂ ਦੇ ਵਿੱਚ ਵੀ ਰਸ ਭਰ ਜਾਂਦਾ ਹੈ। ਸਿੰਬਲ ਬੇਸ਼ੱਕ ਅਫਲ ਹੈ, ਫਲ ਵਾਲਾ ਹੈ ਪਰ ਬੇਸਵਾਦੇ ਫਲਾਂ ਵਾਲਾ ਹੈ। ਪਰ ਜਦੋਂ ਭਾਈ ਸਾਹਿਬ ਜੀ ਕਹਿੰਦੇ ਇਦਾਂ ਦੀ ਬਿਰਤੀ ਵਾਲੇ ਲੋਕ ਜਿਹੜੇ ਸਿੰਮਲ ਬ੍ਰਿਛ ਵਾਂਗ ਪਰਪੰਚੀ ਦਿਖਾਵੇ ਵਾਲਾ ਜੀਵਨ ਜਿਉਂਦੇ ਨੇ, ਜਦੋਂ ਉਹ ਗੁਰੂ ਦੀ ਮੱਤ ਦੇ ਧਾਰਨੀ ਬਣਦੇ ਨੇ ਤੇ ਉਹਨਾਂ ਦਾ ਜੀਵਨ ਬੜਾ ਸਾਦਾ ਤੇ ਸਵਾਦਾ ਬਣ ਜਾਂਦਾ ਹੈ। ਭਾਵ ਨਾਮ ਰਸ ਦੇ ਵਿੱਚ ਉਹ ਲੋਕ ਜਿਹੜੇ ਨੇ ਉਹ ਭਿੱਜ ਜਾਂਦੇ ਨੇ, ਨਾਮ ਦਾ ਰਸ ਉਹਨਾਂ ਦੇ ਵਿੱਚ ਭਰ ਜਾਂਦਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਲਾਹੌਰ ਜਾਂਦੇ ਨੇ, ਉੱਥੇ ਇੱਕ ਦੁਨੀ ਚੰਦ ਨਾਮ ਦੇ ਮਨੁੱਖ ਨੂੰ ਮਿਲਦੇ ਨੇ। ਦੁਨੀ ਚੰਦ ਜਿਹਨੇ ਆਪਣੇ ਘਰ ਦੇ ਉੱਪਰ 7 ਝੰਡੇ ਲਾਏ ਹੋਏ ਨੇ। ਗੁਰੂ ਨਾਨਕ ਸਾਹਿਬ ਪੁੱਛਦੇ ਨੇ, ਇਹਨਾਂ 7 ਝੰਡੇ ਲਾਉਣ ਦਾ ਕੀ ਮਤਲਬ ਹੈ? ਉਹ ਕਹਿੰਦਾ ਜੀ ਇਹ ਮੇਰੀ ਅਮੀਰੀ ਦਾ ਨਿਸ਼ਾਨ ਹੈ ਕਿ 7 ਝੰਡੇ ਦੱਸਦੇ ਨੇ ਕਿ ਮੇਰੇ ਕੋਲ 7 ਗੰਜ ਭਰੇ ਜਾ ਸਕਦੇ ਨੇ, ਇੰਨੀ ਦੌਲਤ ਹੈ। ਤੇ ਗੁਰੂ ਨਾਨਕ ਸਾਹਿਬ ਉਹਦੇ ਇਸ ਪਰਪੰਚ, ਇਸ ਵਿਖਾਵੇ ਨੂੰ ਵੇਖ ਕੇ ਉਹਨੂੰ ਇੱਕ ਸੂਈ ਦਿੰਦੇ ਨੇ ਕਿ ਮੈਂ ਅਗਲੀ ਦਰਗਾਹ ਤੇਰੇ ਕੋਲੋਂ ਸੂਈ ਲੈ ਲਵਾਂਗਾ। ਘਰ ਆਉਂਦਾ, ਪਤਨੀ ਨੂੰ ਕਹਿੰਦੇ ਸੂਈ ਸੰਭਾਲ ਕੇ ਰੱਖ, ਸਾਖੀ ਆਪਾਂ ਜਾਣਦੇ ਹਾਂ। ਉਹ ਪਤਨੀ ਕਹਿੰਦੀ ਕਿ ਇਹ ਸੂਈ ਕਿਉਂ ਸੰਭਾਲਣੀ ਹੈ? ਕਹਿੰਦਾ ਕਿ ਗੁਰੂ ਨਾਨਕ ਸਾਹਿਬ ਅਗਲੀ ਦਰਗਾਹ ਲੈਣਗੇ।
ਉਹ ਕਹਿੰਦੀ ਕਿ ਅਗਲੀ ਦਰਗਾਹੇ ਇਹ ਸੂਈ ਕਿਵੇਂ ਜਾਏਗੀ? ਕਹਿੰਦਾ ਕਿ ਮੇਰੇ ਤਨ ਵਿੱਚ ਚੋਭ ਦੇਵੀਂ ਜਾਂ ਮੇਰੇ ਜੇਬ ਵਿੱਚ ਪਾ ਦੇਵੀਂ ਜਾਂ ਇਸ ਤਰ੍ਹਾਂ ਉਹ ਚਲੋ ਬਚਨ ਕਰਦਾ ਹੈ। ਉਹ ਸਮਝਾਉਂਦੀ ਹੈ ਕਿ ਸੂਈ ਤੇ ਛੱਡ, ਇਹ ਸਰੀਰ ਵੀ ਅੱਗੇ ਨਹੀਂ ਜਾਣਾ, ਇਹ ਸੜ ਕੇ ਸਵਾਹ ਹੋ ਜਾਣਾ। ਵਾਪਸ ਆਉਂਦਾ, ਗੁਰੂ ਨਾਨਕ ਸਾਹਿਬ ਨੂੰ ਸੂਈ ਵਾਪਸ ਕਰਕੇ ਕਹਿੰਦਾ ਜੀ ਇਹ ਸੂਈ ਨਾਲ ਨਹੀਂ ਜਾਏਗੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜੇ ਸੱਤ ਝੰਡੇ ਲਾਏ ਨੇ ਕਿ ਮੇਰੇ ਕੋਲ ਇੰਨੀ ਦੌਲਤ ਹੈ ਜਿਹੜੀ ਤੂੰ ਸੰਭਾਲ ਕੇ ਰੱਖੀ, ਕਿ ਇਹ ਨਾਲ ਜਾਵੇਗੀ? ਇਹ ਪਰਪੰਚ, ਇਹ ਵਿਖਾਵਾ, ਇਹ ਜਿਹੜਾ ਇੰਨਾ ਢੋਂਗ ਰਚਦੇ ਅਮੀਰੀ ਦਾ, ਇਹ ਆਪਣੇ ਅੰਦਰ ਦਾ ਹੰਕਾਰ ਜਿਹੜਾ ਤੂੰ ਲਈ ਫਿਰਦਾ, ਕੀ ਇਹ ਨਾਲ ਜਾਏਗਾ? ਦੁਨੀ ਚੰਦ ਨੂੰ ਸਮਝ ਆਈ, ਗੁਰੂ ਨਾਨਕ ਸਾਹਿਬ ਦੀ ਸਿੱਖਿਆ ਧਾਰਨ ਕੀਤੀ, ਸਾਰਾ ਕੁਝ ਧਨ ਦੌਲਤ ਜਿਹੜਾ ਸੀ ਗਰੀਬਾਂ ਵਿੱਚ ਵੰਡ ਦਿੰਦਾ, ਗੁਰੂ ਕੇ ਨਾਮ ਤੇ ਧਰਮਸ਼ਾਲਾ ਬਣਾਉਂਦਾ ਤੇ ਉੱਥੇ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਉਹ ਲੰਗਰ ਚਲਾ ਦਿੰਦਾ, ਜਿੱਥੇ ਲੋੜਵੰਦ ਆ ਕੇ ਪ੍ਰਸ਼ਾਦਾ ਪਾਣੀ ਛਕ ਕੇ ਕਿਰਤਾਰਥ ਹੁੰਦੇ ਨੇ। ਸੋ ਗੁਰਮਤਿ ਕਮਾਈ, ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਗ੍ਰਹਿਣ ਕੀਤਾ, ਸਿੰਬਲ ਵਰਗਾ ਪਰਪੰਚੀ ਵਿਖਾਵੇ ਵਾਲਾ ਜੀਵਨ ਜਿਉਣ ਵਾਲਾ ਦੁਨੀ ਚੰਦ ਸਫਲ ਹੋ ਗਿਆ। ਕਹਿੰਦੇ ਉਹ ਰਸ ਨਾਲ ਭਰ ਗਿਆ, ਉਹਦੇ ਜੀਵਨ ਦੇ ਵਿੱਚ ਹੁਣ ਰਸ ਆਉਣ ਲੱਗ ਪਿਆ। ਨਾਮ ਬੰਦਗੀ ਸੇਵਾ ਸਿਮਰਨ ਨਾਲ ਜੁੜ ਕੇ ਉਹਨੇ ਆਪਣਾ ਜੀਵਨ ਸਫਲ ਕਰ ਲਿਆ। ਭਾਈ ਸਾਹਿਬ ਜੀ ਕਹਿੰਦੇ ਗੁਰਮਤਿ ਸਤ ਕਰ, ਗੁਰੂ ਦੀ ਮੱਤ ਨੂੰ, ਗੁਰੂ ਦੇ ਗਿਆਨ ਨੂੰ, ਗੁਰੂ ਦੀ ਸਿੱਖਿਆ ਨੂੰ ਸਤ ਕਰਕੇ ਕਮਾਉਣ ਵਾਲੇ ਸਿੰਬਲ ਸਫਲ ਭਏ, ਸਿੰਬਲ ਵਰਗਾ ਜੀਵਨ ਜੀਉਣ ਵਾਲੇ, ਪਰਪੰਚੀ ਵਿਖਾਵੇ ਦਾ ਜੀਵਨ ਜੀਉਣ ਵਾਲੇ ਜਿਹੜੇ ਨੇ ਉਹ ਉੱਤਮ ਕਰਨੀ ਕਮਾਈ ਵਾਲੇ ਸਫਲ ਜੀਵਨ ਵਾਲੇ ਬਣ ਜਾਂਦੇ ਨੇ। ਰਸਦਾਇਕ ਜੀਵਨ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਗੁਰਮਤਿ ਸਤ ਕਰ ਬਾਂਸ ਮੈਂ ਸੁਗੰਧ ਹੈ। ਬਾਂਸ ਬਹੁਤ ਉੱਚਾ ਲੰਮਾ ਜਾਂਦਾ ਹੈ, ਪਰ ਵਿੱਚੋਂ ਖਾਲੀ ਹੋਣ ਕਰਕੇ ਇਹ ਚੰਦਨ ਦੇ ਨੇੜੇ ਰਹਿੰਦਿਆਂ ਵੀ ਸੁਗੰਧੀ ਪ੍ਰਾਪਤ ਨਹੀਂ ਕਰ ਸਕਦਾ। ਉਵੇਂ ਜਿਵੇਂ ਇੱਦਾਂ ਦੀ ਬਿਰਤੀ ਵਾਲੇ ਜਿਹੜੇ ਲੋਕ ਨੇ, ਬਾਂਸ ਤੇ ਸੁਗੰਧੀ ਨਹੀਂ ਦਿੰਦਾ, ਬਾਂਸ ਦੇ ਵਿੱਚ ਤੇ ਚੰਦਨ ਦੀ ਸੁਗੰਧੀ ਨਹੀਂ ਭਰਦੀ, ਪਰ ਗੁਰੂ ਦੀ ਸਿੱਖਿਆ ਚੰਦਨ ਤੋਂ ਜ਼ਿਆਦਾ ਸ੍ਰੇਸ਼ਟ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਚਨ ਹੈ ਕਿ ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਪਰ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਬਾਂਸ ਵਰਗੀ ਹੰਕਾਰੀ ਬਿਰਤੀ ਦਾ ਤਿਆਗ ਕਰ ਦਿੰਦੇ ਨੇ ਤੇ ਉਹ ਸੁਗੰਧਤ ਬਿਰਤੀ ਭਾਵ ਨਿਮਰਤਾ, ਪਿਆਰ, ਮਿੱਠ ਬੋਲੜਾ ਸੁਭਾਵ, ਇਹ ਚੰਗੇ ਗੁਣਾਂ ਦੀ ਜਿਹੜੀ ਦਾਤ ਹੈ, ਸੁਗੰਧੀ ਵਾਲਾ ਜੀਵਨ ਕਹਿ ਲਓ, ਗੁਰੂ ਸਾਹਿਬ ਜੀ ਉਹਨਾਂ ਨੂੰ ਨਿਮਰਤਾ, ਹਲੀਮੀ, ਪਿਆਰ, ਮੁਹੱਬਤ ਵਾਲੀ ਸੁਗੰਧੀ ਬਖਸ਼ਿਸ਼ ਕਰ ਦਿੰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਦੀ ਮੱਤ ਨੂੰ ਸੱਤ ਕਰਕੇ ਮੰਨਣ ਵਾਲੇ ਬਾਂਸ ਵਾਲੀ ਹੰਕਾਰੀ ਬਿਰਤੀ ਨੂੰ ਤਿਆਗ ਕੇ ਨਿਮਰਤਾ ਵਾਲੀ ਸੁਗੰਧੀ ਵਾਲੀ ਬਿਰਤੀ ਪ੍ਰਾਪਤ ਕਰ ਲੈਂਦੇ ਨੇ। ਗੁਰਮਤਿ ਸਤ ਕਰ ਕੰਚਨ ਮਨੂਰ ਭਏ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੀ ਸਿੱਖਿਆ ਨੂੰ ਦ੍ਰਿੜ ਕਰਕੇ ਕਮਾਉਣ ਵਾਲੇ ਕੰਚਨ ਭਾਵ ਸੋਨਾ, ਮਨੂਰ ਦਾ ਅਰਥ ਹੈ ਜੀ ਉਹ ਲੋਹਾ ਜਿਹਨੂੰ ਜੰਗਾਲ ਲੱਗ ਕੇ ਉਹ ਸੜ ਜਾਂਦਾ ਹੈ, ਖੋਖਾ ਹੋ ਜਾਂਦਾ ਹੈ, ਲੋਹਾ ਸੜ ਸੜ ਕੇ ਕੋਲੇ ਵਰਗਾ ਕਾਲਾ ਹੋ ਜਾਂਦਾ ਹੈ। ਉਹ ਲੋਹਾ ਜਿਹਨੂੰ ਕਬਾੜੀਆ ਵੀ ਨਹੀਂ ਖਰੀਦਦਾ ਕਿ ਇਸ ਲੋਹੇ ਤੋਂ ਮੈਨੂੰ ਕੀ ਲਾਭ ਹੋਏਗਾ। ਇੱਦਾਂ ਦੇ ਜੀਵਨ ਵਾਲੇ ਲੋਕ ਜਿਹੜੇ ਨਿਕੰਮੇ ਜੀਵਨ ਵਾਲੇ ਬਣ ਜਾਂਦੇ ਨੇ, ਲੋਹੇ ਦੇ ਜੰਗਾਲੇ ਹੋਏ ਲੋਹੇ ਦੀ ਤਰ੍ਹਾਂ ਜਿਨ੍ਹਾਂ ਨੂੰ ਕਬਾੜੀਆ ਵੀ ਲੈਣ ਵਾਸਤੇ ਤਿਆਰ ਨਹੀਂ, ਜਦੋਂ ਉਹ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਨਾ, ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਗੁਰਬਾਣੀ ਦਾ ਇੱਕ ਬਚਨ ਹੈ ਕਿ ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਇਹ ਜਿਹੜਾ ਸ਼ਬਦ ਮਾਰੂ ਰਾਗ ਦਾ ਅਖੀਰਲੀਆਂ ਪੰਕਤੀਆਂ ਨੇ, ਸਤਿਗੁਰੂ ਕਹਿੰਦੇ ਭਇਆ ਮਨੂਰ, ਜਿਹੜਾ ਸੜੇ ਹੋਏ ਲੋਹੇ ਦੀ ਤਰ੍ਹਾਂ ਜੰਗਾਲੇ ਹੋਏ ਜੀਵਨ ਵਾਲਾ ਮਨੁੱਖ, ਜਿਹਦੇ ਮਨ ਤੇ ਪਾਪਾਂ ਦੀ, ਵਿਕਾਰਾਂ ਦੀ ਮੈਲ ਚੜ੍ਹ ਚੜ੍ਹ ਕੇ ਸੜ ਗਿਆ ਜੀਵਨ। ਸਤਿਗੁਰੂ ਜੀ ਕਹਿੰਦੇ ਕੰਚਨ ਫਿਰ ਹੋਵੇ, ਉਹ ਫਿਰ ਕੰਚਨ ਵਰਗਾ ਸੁੱਧ ਸੋਨੇ ਵਰਗਾ ਬਣ ਜਾਂਦਾ ਹੈ। ਤੇ ਬਣਦਾ ਕਦੋਂ ਹੈ? ਜੇ ਗੁਰ ਮਿਲੈ ਤਿਨੇਹਾ, ਕਹਿੰਦੇ ਜੇ ਉਹਨੂੰ ਸਮਰੱਥ ਗੁਰੂ ਮਿਲ ਪਏ ਤੇ ਜਿਹੜਾ ਮਨੂਰ ਵਰਗਾ ਸੜੇ ਹੋਏ ਲੋਹੇ ਵਰਗਾ ਜਿਹੜਾ ਜੀਵਨ ਵਾਲਾ ਮਨੁੱਖ ਹੈ, ਉਹ ਸ਼ੁੱਧ ਸੋਨੇ ਵਰਗਾ ਜੀਵਨ ਪ੍ਰਾਪਤ ਕਰ ਲੈਂਦਾ, ਜੇ ਉਹਨੂੰ ਸੱਚੇ ਗੁਰੂ ਦੀ ਪ੍ਰਾਪਤੀ ਹੋ ਜੇ ਤੇ ਗੁਰੂ ਦੀ ਮੱਤ ਦਾ ਉਹ ਧਾਰਨੀ ਬਣ ਜਾਏ। ਇਹੀ ਬਚਨ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਅਮਰੋ ਦੇ ਮੁਖੋਂ ਬਚਨ ਸੁਣਿਆ ਸੀ ਤੇ ਬਾਬਾ ਅਮਰਦਾਸ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਤੇ ਉਹਨਾਂ ਦਾ ਜੀਵਨ ਸੱਚਮੁੱਚ ਸੋਨੇ ਵਰਗਾ ਬਣ ਗਿਆ। ਗੁਰੂ ਅੰਗਦ ਸਾਹਿਬ ਨੇ ਆਪਣਾ ਰੂਪ ਬਣਾ ਕੇ ਉਹਨਾਂ ਨੂੰ ਤੀਜੇ ਥਾਂ ਗੁਰੂ ਅਮਰਦਾਸ ਸਾਹਿਬ ਸਤਿਗੁਰੂ ਜੀ ਨੂੰ ਗੁਰਿਆਈ ਬਖਸ਼ ਕੇ ਗੁਰੂ ਬਣਾ ਦਿੱਤਾ ਹੈ। ਇਹ ਪੂਰਨ ਸਮਰੱਥ ਗੁਰੂ ਦੀ ਬਖਸ਼ਿਸ਼ ਹੈ। ਭਾਈ ਗੁਰਦਾਸ ਜੀ ਕਹਿੰਦੇ ਗੁਰ ਮਤ ਸਤ ਕਰ, ਗੁਰੂ ਦੀ ਮੱਤ ਨੂੰ ਸੱਤ ਕਰਕੇ ਮੰਨਣ ਵਾਲਾ, ਕੰਚਨ ਮਨੂਰ ਭਏ, ਮਨੂਰ ਵਰਗੇ ਜੀਵਨ ਜੀਣ ਵਾਲੇ ਸੜੇ ਹੋਏ ਲੋਹੇ ਦੀ ਤਰ੍ਹਾਂ ਜਿਨ੍ਹਾਂ ਦਾ ਜੀਵਨ ਬਣ ਚੁੱਕਿਆ ਹੈ, ਭਾਈ ਸਾਹਿਬ ਜੀ ਕਹਿੰਦੇ ਸ਼ੁੱਧ ਸੋਨੇ ਵਰਗਾ ਜੀਵਨ ਪ੍ਰਾਪਤ ਕਰ ਲੈਂਦੇ ਨੇ, ਭਾਵ ਉੱਚਾ ਸੁੱਚਾ ਕੀਮਤੀ ਜੀਵਨ ਉਹਨਾਂ ਦਾ ਬਣ ਜਾਂਦਾ ਹੈ। ਲੋਕ ਉਹਨਾਂ ਦੇ ਜੀਵਨ ਨੂੰ ਵੇਖ ਕੇ ਆਪਣਾ ਜੀਵਨ ਬਦਲਦੇ ਨੇ। ਗੁਰਮਤਿ ਸਤ ਕਰ ਪਰਖਤ ਅੰਧ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਦੀ ਮੱਤ ਨੂੰ ਸੱਚ ਕਰਕੇ ਮੰਨਣ ਵਾਲੇ ਜਿਹੜੇ ਨੇ ਉਹ ਅੰਧੇ ਅਗਿਆਨੀ ਪੁਰਖ, ਜਿਨ੍ਹਾਂ ਨੂੰ ਕੋਈ ਗਿਆਨ ਨਹੀਂ, ਦੁਨੀਆ ਤੇ ਵਿਚਰਨ ਦਾ ਕੋਈ ਉਹਨਾਂ ਕੋਲ ਢੰਗ ਨਹੀਂ, ਸੱਚ ਝੂਠ ਦੀ ਪਰਖ ਕਰਨ ਦਾ ਉਹਨਾਂ ਦੇ ਕੋਲ ਕੋਈ ਜਿਹੜਾ ਤਰੀਕਾ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਐਨ ਬੇਸੁੱਧ ਮੂਰਖ ਬਿਰਤੀ, ਮੂੜ ਬਿਰਤੀ ਦੇ ਲੋਕ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਸਤਿਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਕੇ ਉਹ ਪਰਖਤ, ਪਰਖਤ ਭਾਵ ਪਾਰਖੂ ਬੁੱਧੀ ਵਾਲੇ ਗਿਆਨਵਾਨ ਹੋ ਜਾਂਦੇ ਨੇ। ਪਰਖਤ ਅੰਧ ਹੈ, ਅਗਿਆਨੀ ਵੀ ਭਾਈ ਸਾਹਿਬ ਜੀ ਕਹਿੰਦੇ ਪਾਰਖੂ ਬੁੱਧੀ ਵਾਲੇ ਬਣ ਜਾਂਦੇ ਨੇ ਜਦੋਂ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਗੁਰੂ ਦੀ ਮੱਤ ਨੂੰ ਜਦੋਂ ਧਾਰਨੀ ਕਰਦੇ ਨੇ। ਗੁਰ ਮਤ ਸਤ ਕਰ ਕਾਲ ਕੂਟ ਅੰਮ੍ਰਿਤ ਹੋਏ।
ਭਾਈ ਗੁਰਦਾਸ ਜੀ ਕਹਿੰਦੇ, ਸੱਚੇ ਗੁਰੂ ਦੀ ਸੱਚੀ ਸਿੱਖਿਆ ਨੂੰ ਗ੍ਰਹਿਣ ਕਰਕੇ ਜ਼ਹਿਰ ਵਰਗਾ ਜਿਨ੍ਹਾਂ ਦਾ ਜੀਵਨ ਹੈ ਕਿ ਹਰ ਵੇਲੇ ਅੰਦਰ ਕ੍ਰੋਧ, ਵਿਸ਼ੇ ਵਾਸ਼ਨਾਵਾਂ, ਹਰ ਵੇਲੇ ਅੰਦਰ ਜ਼ਹਿਰ ਹੀ ਜ਼ਹਿਰ ਜਿਹੜਾ ਹੈ ਉਹ ਭਰਿਆ ਰਹਿੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਦੀ ਮੱਤ ਦੇ ਧਾਰਨੀ ਬਣੇ ਤੇ ਜ਼ਹਿਰ ਵਾਲਾ ਜੀਵਨ ਖਤਮ ਹੋ ਗਿਆ, ਅੰਮ੍ਰਿਤ ਹੋਏ, ਅੰਮ੍ਰਿਤ ਵਰਗੇ ਜੀਵਨ ਵਾਲਾ ਉਹਨਾਂ ਨੂੰ ਆਨੰਦ ਆਉਣ ਲੱਗ ਪਿਆ, ਆਤਮ ਸੁੱਖ ਦੀ ਪ੍ਰਾਪਤੀ ਹੋ ਗਈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਦੋਂ ਸਤਿਗੁਰੂ ਜੀ, ਜਿੱਥੇ ਅੱਜ ਗੁਰਦੁਆਰਾ ਬਣਿਆ ਹੋਇਆ ਹੈ, ਉਹ ਅਸਥਾਨ ਗੁਰਦੁਆਰਾ ਪੰਜਾ ਸਾਹਿਬ ਦਾ ਇਤਿਹਾਸ ਜਦੋਂ ਪੜ੍ਹਦੇ ਹਾਂ ਤੇ ਬਲੀ ਕੰਧਾਰੀ ਜਿਹੜਾ ਕ੍ਰੋਧ ਦੇ ਜ਼ਹਿਰ ਦੇ ਨਾਲ ਭਰਿਆ ਹੋਇਆ ਹੈ, ਪਾਣੀ ਦੇ ਘੁੱਟ ਦੀ ਖਾਤਰ ਭਾਈ ਮਰਦਾਨਾ ਜੀ ਤੇ ਪੱਥਰ ਸੁੱਟ ਦਿੰਦਾ ਹੈ। ਉਸ ਬਲੀ ਕੰਧਾਰੀ ਨੂੰ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਸ਼ੋਭਾ ਦਾ ਪਤਾ ਲੱਗਿਆ, ਗੁਰੂ ਨਾਨਕ ਸਾਹਿਬ ਨੇ ਉਹਨੂੰ ਗੁਰਮੱਤ ਸਿਖਾਈ, ਸ਼੍ਰੇਸ਼ਟ ਮੱਤ ਦਿੱਤੀ। ਉਹਦੀ ਭੈੜੀ ਬੁੱਧੀ, ਜ਼ਹਿਰ ਵਾਲੀ ਜਿਹੜੀ ਬੁੱਧੀ ਸੀ, ਉਹਦਾ ਸਤਿਗੁਰੂ ਨੇ ਨਾਸ਼ ਕਰ ਦਿੱਤਾ, ਉਹਨੂੰ ਅੰਮ੍ਰਿਤ ਵਰਗਾ ਜੀਵਨ ਬਖਸ਼ਿਸ਼ ਕਰ ਦਿੱਤਾ। ਜਿਹੜਾ ਭਾਈ ਮਰਦਾਨੇ ਨੂੰ ਪਾਣੀ ਦੇ ਘੁੱਟ ਤੋਂ ਤਰਸਾਉਂਦਾ ਸੀ, ਉਹੀ ਬਲੀ ਕੰਧਾਰੀ ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਅੰਮ੍ਰਿਤ ਵਰਗੇ ਜੀਵਨ ਨੂੰ ਪ੍ਰਾਪਤ ਕਰਦਾ ਹੈ, ਆਤਮ ਸੁੱਖ ਮਾਣਦਾ ਹੈ ਤੇ ਬਾਕੀ ਦੀ ਜ਼ਿੰਦਗੀ ਮਨੁੱਖਤਾ ਦੇ ਭਲੇ ਦੇ ਵਿੱਚ ਬਤੀਤ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰੂ ਦੀ ਮੱਤ ਨੂੰ ਸੱਤ ਕਰਕੇ ਮੰਨਣ ਵਾਲੇ, ਜ਼ਹਿਰ ਵਰਗਾ ਜੀਵਨ ਜਿਉਣ ਵਾਲੇ ਲੋਕ ਅੰਮ੍ਰਿਤ ਵਰਗਾ ਜੀਵਨ, ਭਾਵ ਆਤਮ ਸੁੱਖ, ਆਨੰਦਮਈ ਜੀਵਨ ਜਿਹੜਾ ਉਹ ਪ੍ਰਾਪਤ ਕਰ ਲੈਂਦੇ ਨੇ। ਕਾਲ ਮੈਂ ਅਕਾਲ ਭਏ ਅਸਥਿਰ ਕੰਧ ਹੈ, ਕਾਲ ਚੱਕਰ ਤੋਂ ਨਿਰਲੇਪ ਹੋ ਜਾਂਦੇ ਨੇ, ਭਾਵ ਮੌਤ ਦਾ ਡਰ ਉਹਨਾਂ ਨੂੰ ਸਤਾ ਨਹੀਂ ਸਕਦਾ, ਮੌਤ ਤੋਂ ਉਹ ਬਿਲਕੁਲ ਨਹੀਂ ਡਰਦੇ। ਤੇ ਸਿੱਖ ਇਤਿਹਾਸ ਸ਼ਹੀਦਾਂ ਦਾ ਇਤਿਹਾਸ ਹੈ। ਇਹ ਉਹ ਗੁਰੂ ਕੇ ਸਿੱਖ ਸ਼ਹੀਦ ਨੇ ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕੀਤਾ, ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਅਪਣਾਇਆ ਤੇ ਉਹ ਲੋਕ ਮੌਤ ਨੂੰ ਮਖੌਲਾਂ ਕਰਨ ਲੱਗ ਪਏ। ਉਹ ਆਪਣਾ ਬੰਦ-ਬੰਦ ਕਟਵਾਉਂਦੇ ਪਏ ਨੇ, ਕਿਤੇ ਖੋਪਰ ਲੁਹਾਉਂਦੇ ਪਏ ਨੇ, ਕਿਤੇ ਚਰਖੜੀਆਂ ਤੇ ਚੜ੍ਹਦੇ ਪਏ ਨੇ। ਮੌਤ ਦਾ ਡਰ ਉਹਨਾਂ ਨੂੰ ਬਿਲਕੁਲ ਸਤਾਉਂਦਾ ਨਹੀਂ, ਕਿਉਂ? ਗੁਰੂ ਦੀ ਮੱਤ ਨੂੰ ਗ੍ਰਹਿਣ ਕਰਕੇ ਕਾਲ ਮੈਂ ਅਕਾਲ ਭਏ, ਉਹ ਮੌਤ ਦੇ ਡਰ ਤੋਂ ਬਿਲਕੁਲ ਨਿਰਲੇਪ ਹੋ ਗਏ। ਅਸਥਿਰ ਕੰਧ ਹੈ ਤੇ ਉਹਨਾਂ ਦਾ ਸਰੀਰ ਅਚਲ, ਭਾਵ ਪ੍ਰਭੂ ਧਿਆਨ ਦੇ ਵਿੱਚ ਐਸਾ ਮਗਨ ਹੋ ਗਿਆ ਕਿ ਉਹਨਾਂ ਤੇ ਆਉਣ ਵਾਲੇ ਦੁੱਖ, ਤਕਲੀਫਾਂ, ਇਹ ਜਿਹੜੇ ਦਰਦ ਨੇ ਉਹਨਾਂ ਨੂੰ ਮਹਿਸੂਸ ਨਾ ਹੋਏ। ਉਹਨਾਂ ਨੇ ਆਪਣੇ ਜੀਵਨ ਨੂੰ ਇੰਨਾ ਉੱਚਾ ਕਰ ਲਿਆ ਕਿ ਸਰੀਰ ਅਚਲ ਹੋ ਗਿਆ। ਉਹ ਪ੍ਰਭੂ ਧਿਆਨ ਵਿੱਚ ਐਸੇ ਮਗਨ ਹੋਏ ਕਿ ਚਾਹੇ ਉਹਨਾਂ ਦੇ ਤਨ ਤੇ ਚਰਖੜੀਆਂ ਚੱਲੀਆਂ, ਆਰੇ ਚੱਲੇ, ਉਹਨਾਂ ਨੂੰ ਰੂਆਂ ਵਿੱਚ ਬੰਨ੍ਹ ਕੇ ਸਾੜ ਦਿੱਤਾ ਗਿਆ, ਦੇਗਾਂ ਵਿੱਚ ਉਬਾਲ ਦਿੱਤਾ ਗਿਆ, ਪਰ ਉਹ ਜਿਹੜੇ ਸਰੀਰ ਪ੍ਰਭੂ ਧਿਆਨ ਵਿੱਚ ਮਗਨ ਹੋ ਗਏ ਮਨ ਸੀ, ਉਹਨਾਂ ਦੇ ਸਰੀਰ ਐਸੇ ਅਚਲ ਹੋਏ ਕਿ ਸਰੀਰਕ ਪੀੜਾ ਜਿਹੜੀ ਸੀ ਉਹ ਉਹਨਾਂ ਨੂੰ ਦੁਖੀ ਨਹੀਂ ਕਰ ਸਕੀ। ਇਹ ਦਾਤ ਮਿਲੀ ਗੁਰੂ ਦੀ ਸਿੱਖਿਆ ਗ੍ਰਹਿਣ ਕਰਕੇ। ਭਾਈ ਗੁਰਦਾਸ ਜੀ ਕਹਿੰਦੇ, ਗੁਰਮਤਿ ਸਤ ਕਰ ਜੀਵਨ ਮੁਕਤ ਭਏ। ਗੁਰੂ ਦੀ ਮੱਤ ਨੂੰ ਸਤ ਕਰਕੇ ਜੀਵਨ ਵਿੱਚ ਕਮਾਉਣ ਵਾਲੇ ਜਿਉਂਦੇ ਜੀ ਮਾਇਆ ਮੋਹ ਦੇ ਬੰਧਨਾਂ ਤੋਂ ਮੁਕਤ ਹੋ ਜਾਂਦੇ ਨੇ। ਬਾਬਾ ਬੰਦਾ ਸਿੰਘ ਜੀ ਬਹਾਦਰ 4 ਸਾਲ ਦੇ ਪੁੱਤ ਨੂੰ ਅੱਖਾਂ ਦੇ ਸਾਹਮਣੇ ਕਤਲ ਕਰਕੇ ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਖ ਵਿੱਚ ਪਾਇਆ ਜਾ ਰਿਹਾ ਹੈ। ਇਹ ਗੁਰੂ ਦੀ ਸਿੱਖਿਆ ਦੀ ਜਿਹੜੀ ਉਹ ਕਰਾਮਾਤ ਕਹਿ ਸਕਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਇਸ ਮੋਹ ਤੋਂ, ਪੁੱਤਰ ਮੋਹ ਤੋਂ, ਸਰੀਰਕ ਮੋਹ ਤੋਂ ਬਿਲਕੁਲ ਨਿਰਲੇਪ ਹੋ ਚੁੱਕੇ ਨੇ, ਜੀਵਨ ਮੁਕਤ ਹੋ ਚੁੱਕੇ ਸੀ ਕਿ ਆਪਣੇ ਪੁੱਤ ਦਾ ਜਿਹੜਾ ਕਲੇਜਾ ਮੁਖ ਵਿੱਚ ਪਾ ਕੇ ਵੀ ਉਹ ਡੋਲਦੇ ਨਹੀਂ ਪਏ। ਇਹ ਗੁਰੂ ਦੀ ਸਿੱਖਿਆ ਦੀ ਕਰਾਮਾਤ ਹੈ। ਮਾਇਆ ਮੈਂ ਉਦਾਸ, ਭਾਈ ਸਾਹਿਬ ਜੀ ਕਹਿੰਦੇ ਮਾਇਆ ਭਾਵ ਗ੍ਰਹਿਸਤ ਸੰਸਾਰ ਪਰਿਵਾਰ ਵਿੱਚ ਰਹਿੰਦੇ ਵੀ ਇਹਦੇ ਤੋਂ ਉਦਾਸ ਰਹਿੰਦੇ ਨੇ, ਨਿਰਲੇਪ ਰਹਿੰਦੇ ਨੇ। ਬਾਸ ਬੰਦ ਨਿਰਬੰਧ ਹੈ। ਮਾਇਆ ਦੇ ਵਿੱਚ ਰਹਿੰਦਿਆਂ ਵੀ ਭਾਈ ਗੁਰਦਾਸ ਜੀ ਕਹਿੰਦੇ ਬੰਦ ਨਿਰਬੰਧ ਹੈ। ਬੰਦ ਕਹਿੰਦੇ ਮਾਇਕੀ ਪਦਾਰਥ, ਵਿਸ਼ੇ ਵਾਸ਼ਨਾਵਾਂ, ਇਹਨਾਂ ਦੇ ਬੰਧਨ ਤੋਂ ਨਿਰਬੰਧ ਹੈ, ਨਿਰਲੇਪ ਨੇ, ਬੰਧਨ ਰਹਿਤ ਨੇ। ਭਾਈ ਗੁਰਦਾਸ ਜੀ ਨੇ ਇਸ 27 ਨੰਬਰ ਕਵਿਤ ਦੇ ਵਿੱਚ ਸਤਿਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਕੇ ਜਿਹੜਾ ਉੱਚਾ ਤੇ ਸੁੱਚਾ ਜੀਵਨ ਸਿੱਖ ਨੂੰ ਪ੍ਰਾਪਤ ਹੁੰਦਾ ਹੈ, ਉਹਦਾ ਜ਼ਿਕਰ ਕੀਤਾ ਹੈ ਕਿ ਸਤਿਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਨ ਵਾਲਾ ਉਹ ਬਿਲਕੁਲ ਇਸ ਸਰੀਰ ਤੋਂ, ਮਾਇਆ ਦੇ ਬੰਧਨਾਂ ਤੋਂ, ਵਿਸ਼ੇ ਵਾਸ਼ਨਾਵਾਂ ਤੋਂ ਨਿਰਲੇਪ ਹੋ ਜਾਂਦਾ ਹੈ ਔਰ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਜਿਹੜਾ ਹੈ, ਉਹਦੇ ਜੀਵਨ ਵਿੱਚ ਜਿਹੜੇ ਸਵਾਦ, ਆਨੰਦ, ਰਸ ਆਉਂਦੇ ਨੇ, ਭਾਈ ਸਾਹਿਬ ਜੀ ਕਹਿੰਦੇ ਉਹ ਅਕਹਿ ਨੇ, ਉਹਨਾਂ ਨੂੰ ਕਥਨ ਕਰਨਾ, ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਸੋ ਇਸ ਕਵਿਤ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਤਿਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਨ ਵਾਲੇ ਦੇ ਦੈਵੀ ਗੁਣਾਂ ਦਾ ਜ਼ਿਕਰ ਕੀਤਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।